ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਾਂ ਵੀ ਪੂਰੇ ਵਧੀਆ ਫਨ ਸ਼ਨ ਦੇ ਵਿੱਚ ਆ ਤੇ ਰੈਡੀ ਸ਼ੈਡੀ ਹੋ ਕੇ ਆਪਾਂ ਘਰ ਤੋਂ ਨਿਕਲ ਚੱਲੇ ਆ ਤੇ ਅੱਜ ਚੱਲੇ ਆਪਾਂ ਇੱਕ ਜ਼ਰੂਰੀ ਕੰਮ। ਫਿਲਹਾਲ ਪਹਿਲਾਂ ਬੱਚਿਆਂ ਨੂੰ ਆਪਾਂ ਛੱਡ ਦਈਏ ਸਕੂਲ ਤੇ ਫਿਰ ਦੱਸਦੇ ਹਾਂ ਅੱਗੇ ਵਲੌਗ ਦੇ ਵਿੱਚ ਵੀ ਕੀ ਜ਼ਰੂਰੀ ਕੰਮ ਆ, ਕਿੱਥੇ ਚੱਲੇ ਆ ਅੱਜ ਆਪਾਂ, ਬਾਹਲਾ ਹੀ ਜ਼ਰੂਰੀ ਕੰਮ। ਤੇ ਪਹਿਲਾਂ ਆਪਾਂ ਰੈਡੀ ਹੋ ਕੇ ਘਰ ਤੋਂ ਨਿਕਲ ਪਏ ਆ, ਬੱਚਿਆਂ ਨੂੰ ਸਕੂਲ ਛੱਡੀਏ। ਸਕੂਲ ਛੱਡ ਕੇ ਅਸੀਂ ਵਾਪਸ ਫੇਰ ਪਿੰਡ ਨੂੰ ਹੀ ਆਉਣਾ ਆ ਤੇ ਪਿੰਡ ਨੂੰ ਆ ਕੇ ਫੇਰ ਬਾਕੀ ਮੈਂਬਰਾਂ ਨੂੰ ਨਾਲ ਲੈ ਕੇ ਫੇਰ ਜਾਣਾ ਹੈ ਆਪਾਂ। ਬੱਚਾ ਪਾਰਟੀ ਰੈਡੀ, ਪੇਪਰ ਦੀ ਤਿਆਰੀ ਹੈ ਸਾਰੀ ਹੈ ਡਨ। ਚਲੋ ਉਹ ਤਾਂ ਹੁਣ ਰਿਜ਼ਲਟ ਹੀ ਦੱਸੂਗਾ। ਪਹਿਲਾਂ ਪਹਿਲਾਂ ਛੱਡ ਦਈਏ ਹੁਣ ਸਕੂਲ। ਲਓ ਵੀ ਬੱਚਿਆਂ ਨੂੰ ਆਪਾਂ ਸਕੂਲ ਛੱਡਤਾ ਤੇ ਸੋ ਹੁਣ ਮੈਂ ਤੁਹਾਨੂੰ ਦੱਸਦੀ ਆ ਵੀ ਅੱਜ ਆਪਾਂ ਜਾਣਾ ਕਿੱਥੇ ਆ। ਵੈਸੇ ਤਾਂ ਟਾਈਟਲ ਤੋਂ ਤਾਂ ਪਹਿਲਾਂ ਪਤਾ ਲੱਗ ਜਾਂਦਾ ਆ, ਟਾਈਟਲ ਕੁਛ ਇਦਾਂ ਦਾ ਹੀ ਹੋਊਗਾ। ਤੇ ਆਪਾਂ ਜਾਣਾ ਹੈ ਅੱਜ ਜੀ ਚੰਡੀਗੜ੍ਹ। ਤੇ ਜਿਵੇਂ ਤੁਹਾਨੂੰ ਪਤਾ ਵੀ ਆਪਣੇ ਬਾਹਰੋਂ ਆਏ ਹੋਏ ਨੇ ਤਾਇਆ ਜੀ ਦੇ ਬੇਟੇ ਹੋਣੀ, ਤੇ ਅੱਜ ਉਹਨਾਂ ਨਾਲ ਚੱਲੇ ਆਪਾਂ ਚੰਡੀਗੜ੍ਹ। ਬਸ ਥੋੜੇ ਜਿਹੇ ਦਿਨ ਰਹਿ ਗਏ ਉਹਨਾਂ ਦੇ, ਉਹਨਾਂ ਨਾਲ ਹੀ ਬਿਜ਼ੀ ਹੁੰਦੇ ਆਪਾਂ ਮੋਸਟਲੀ। ਤੇ ਥੋੜੇ ਦਿਨ ਰਹਿ ਗਏ, ਫੇਰ ਚਲੋ ਫ੍ਰੀ ਹੋ ਜਾਂਗੇ ਹਨਾ। ਵੈਸੇ ਤਾਂ ਇੰਦਰਜੀਤ ਦਾ ਕਦੇ ਟਾਈਮ ਨਿਕਲਦਾ ਨਹੀਂ ਹੁੰਦਾ, ਚਲੋ ਫਿਰ ਹੁਣ ਉਹਨਾਂ ਕਰਕੇ ਤਾਂ ਜਾਣਾ ਪੈਣਾ ਕਿਉਂਕਿ ਕਿੰਨੇ ਕਿੰਨੇ ਸਾਲਾਂ ਬਾਅਦ ਉਹ ਬਾਹਰੋਂ ਆਉਂਦੇ ਆ। ਫਿਰ ਹੁਣ ਦੇ ਗਏ ਤਾਂ ਉਹ ਤਿੰਨ ਚਾਰ ਸਾਲ ਬਾਅਦ ਫੇਰ ਆਉਣਗੇ। ਸੋ ਚਲੋ ਆਪਾਂ ਮੈਂ ਬੱਚਿਆਂ ਕਰਕੇ ਤਾਂ ਨਹੀਂ, ਕਿਉਂਕਿ ਥੋੜਾ ਫਿਰ ਬੱਚਿਆਂ ਦਾ ਮਨ ਇਦਾਂ ਹੋ ਜਾਂਦਾ। ਵੈਸੇ ਤਾਂ ਮੈਂ ਹਮੇਸ਼ਾ ਇਹਨਾਂ ਨੂੰ ਦੱਸ ਕੇ ਜਾਂਦੀ ਹੁੰਦੀ ਹਾਂ ਵੀ ਅਸੀਂ ਕਿੱਥੇ ਚੱਲੇ ਆ, ਇਦਾਂ ਤਾਂ ਇਹ ਕਰਦੇ ਨਹੀਂ ਹੈਗੇ। ਬਟ ਮੈਂ ਕਿਹਾ ਵੀ ਚਲੋ ਕੋਈ ਨਹੀਂ, ਅੱਜ ਐਗਜ਼ਾਮ ਹੈ ਇਹਨਾਂ ਦਾ, ਕਿਉਂਕਿ ਸਾਡੀ ਪਹਿਲਾਂ ਪਲੈਨਿੰਗ ਸੀ ਅਸੀਂ ਬੱਚੇ ਨਾਲ ਲੈ ਕੇ ਜਾਣੇ ਸੀ, ਇਹਨਾਂ ਦੀ ਛੁੱਟੀ ਵਾਲਾ ਦਿਨ ਰੱਖਣਾ ਸੀਗਾ ਹਨਾ। ਤੇ ਫਿਰ ਅਸੀਂ ਕਿਹਾ ਕੱਲ ਜਦੋਂ ਸਲਾਹ ਬਣੀ, ਮੈਂ ਕਿਹਾ ਚਲੋ ਕੋਈ ਨਹੀਂ, ਤੁਹਾਡੇ ਕੋਲ ਦਿਨ ਘੱਟ ਨੇ, ਲਿਮਟਿਡ ਜੇ ਨੇ, ਤੁਸੀਂ ਆਪਣਾ ਹਿਸਾਬ ਦੇਖੋ ਵੀ ਬੱਚਿਆਂ ਦੇ ਤਾਂ ਕੋਈ ਗੱਲ ਨਹੀਂ, ਇਹ ਤਾਂ ਘਰ ਵੀ ਰਹਿ ਪੈਣਾ ਇਹਨਾਂ ਨੇ ਤਾਂ। ਤੇ ਫਿਰ ਅਸੀਂ ਤਾਂ ਕਰਕੇ ਅੱਜ ਫਾਈਨਲ ਕਰ ਲਿਆ। ਅੱਜ ਇਹਨਾਂ ਐਗਜ਼ਾਮ ਸੀ, ਇਹਨਾਂ ਨੂੰ ਪਹਿਲਾਂ ਇਹ ਸੀ ਵੀ ਅਸੀਂ ਨਾਲ ਜਾਵਾਂਗੇ ਚੰਡੀਗੜ੍ਹ ਬੱਚਿਆਂ ਨੂੰ, ਤੇ ਮੈਂ ਕਿਹਾ ਚਲੋ ਕੋਈ ਨਹੀਂ, ਬੱਚੇ ਤਾਂ ਫਿਰ ਵੀ ਜਾਂਦੇ ਆਉਂਦੇ ਰਹਿੰਦੇ ਆ ਅਸੀਂ ਤਾਂ ਇੱਧਰ। ਸੋ ਤਾਂ ਕਰਕੇ ਫਿਰ ਮੈਂ ਬੱਚਿਆਂ ਨੂੰ ਇਹ ਨਹੀਂ ਦੱਸਿਆ ਵੀ ਅਸੀਂ ਚੰਡੀਗੜ੍ਹ ਚੱਲੇ ਆ, ਬਟ ਉਹਨਾਂ ਨੂੰ ਇਹ ਪਤਾ ਵੀ ਇਹ ਕਿਤੇ ਚੱਲੇ ਨੇ ਤਾਇਆ ਜੀ ਉਹਨਾਂ ਨਾਲ, ਤੇ ਤਾਂ ਕਰਕੇ ਫਿਰ ਠੀਕ ਆ ਵੀ ਮੈਂ ਕਿਹਾ ਵੀ ਪੇਪਰ ਆ ਉਹਨਾਂ ਦਾ ਨਾ, ਜੋਬਨ ਨੇ ਫਿਰ ਮਤਲਬ ਫਿਰ ਵੀ ਬੱਚੇ ਦੇ ਮਨ ਜਿਹੇ 'ਚ ਹੋ ਜਾਂਦਾ ਆ।
ਹੂੰ
ਮੈਂ ਤਾਂ ਹਜੇ ਸਮਝਦਾਰ ਆ, ਉਹ ਨਹੀਂ ਏਦਾਂ ਕਰਦੀ ਹੈਗੀ, ਜੋਬਨ ਨੂੰ ਹੋ ਜਾਂਦਾ ਥੋੜਾ ਜਿਹਾ। ਚਲੋ ਇਹਨਾਂ ਵਧੀਆ ਪੇਪਰ ਹੋ ਜਾਣ, ਐਗਜ਼ਾਮ ਹੋ ਜਾਣ ਵਧੀਆ, ਫਿਰ ਵਧੀਆ ਰਿਜ਼ਲਟ ਆ ਜਾਵੇ, ਫਿਰ ਆਪਾਂ ਇਹਨਾਂ ਨੂੰ ਕਿਤੇ ਨਾ ਕਿਤੇ ਜ਼ਰੂਰ ਲੈ ਕੇ ਜਾਵਾਂਗੇ।
ਕਾਫੀ ਪਲੈਨਿੰਗਾਂ ਜਿਹੀਆਂ ਚੱਲ ਰਹੀਆਂ ਨੇ ਮਾਈਂਡ ਦੇ ਵਿੱਚ ਕਿੱਥੇ ਕਿੱਥੇ ਜਾਣਾ ਆ। ਦੇਖਦੇ ਆ ਫਿਰ ਕਿੱਥੇ ਲੈ ਕੇ ਜਾਵਾਂਗੇ, ਪਰ ਲੈ ਕੇ ਜਾਵਾਂਗੇ ਬੱਚਿਆਂ ਨੂੰ ਕਿਤੇ ਨਾ ਕਿਤੇ। ਇਸ ਵਾਰ ਤਾਂ ਆਪਾਂ ਜੂਨ 'ਚ ਵੀ ਇਹਨਾਂ ਨੂੰ ਨਾਲ ਲੈ ਕੇ ਜਾਵਾਂਗੇ, ਜਿੱਥੇ ਵੀ ਗਏ ਅਸੀਂ ਜੂਨ ਦੇ ਵਿੱਚ ਨਾਲ ਲੈ ਕੇ ਜਾਵਾਂਗੇ ਬੱਚਿਆਂ ਨੂੰ, ਕਿਉਂਕਿ ਦੋ ਜੂਨ ਹੋ ਗਏ ਘਰੇ ਹੀ ਹੁੰਦੇ ਨੇ ਨਾ। ਪਿਛਲੀ ਵਾਰ ਆਪਾਂ ਗਏ ਸੀਗੇ ਪਟਨਾ ਸਾਹਿਬ, ਉਦੋਂ ਪਿਛਲੀ ਵਾਰ ਹਜੂਰ ਸਾਹਿਬ ਗਏ ਸੀਗੇ, ਇਹ ਘਰੇ ਹੀ ਹੁੰਦੇ ਨੇ। ਸੋ ਹੁਣ ਇਹਨਾਂ ਨੂੰ ਵੀ ਨਾਲ ਲੈ ਕੇ ਜਾਵਾਂਗੇ ਆਪਾਂ, ਕਿਉਂਕਿ ਜੋਬਨ ਹੁਣ ਸਿਆਣਾ ਹੋ ਗਿਆ। ਪਹਿਲਾਂ ਥੋੜਾ ਜਿਹਾ ਮਤਲਬ ਸੀਗਾ ਬਚਪਨਾ ਜਿਹਾ, ਤਾਂ ਹੁਣ ਵੀ ਹੈ ਚਲੋ ਉਹਦੇ ਵਿੱਚ ਆਕੜ ਜਾਂਦਾ ਕਿਸੇ ਜਿਹੜੀ ਚੀਜ਼ ਤੇ ਆਕੜ ਗਿਆ ਬਸ ਆਕੜ ਗਿਆ ਵੀ ਮੈਂ ਆਹ ਲੈਣੀ ਹੀ ਲੈਣੀ ਆ। ਪਰ ਅਸੀਂ ਫਿਰ ਉੱਦਾਂ ਲੈ ਕੇ ਨਹੀਂ ਦਿੰਦੇ ਹੁੰਦੇ, ਜਿਹੜੀ ਚੀਜ਼ ਤੇ ਜ਼ਿਆਦਾ ਜਿੱਦ ਕਰੇ ਅਸੀਂ ਉਹ ਕਦੇ ਇੱਕਣ ਲੈ ਕੇ ਨਹੀਂ ਦਿੰਦੇ, ਕਿਉਂਕਿ ਫਿਰ ਬੱਚੇ ਦੀ ਉਹ ਹੈਬਿਟ ਜਿਹੀ ਹੋ ਜਾਂਦੀ ਹੈ ਵੀ ਮੈਂ ਹਾਂ ਜਿੱਦ ਕਰਦਾ ਆ ਤਾਂ ਮੈਨੂੰ ਲੈ ਕੇ ਹੀ ਦੇਣੀ ਪੈਣੀ ਹੈ ਇਹਨਾਂ ਨੂੰ। ਅਸੀਂ ਉੱਦਾਂ ਜੇ ਨਾਰਮਲੀ ਮੰਗੂਗਾ ਸਾਨੂੰ ਠੀਕ ਲੱਗਦਾ ਵੀ ਇਹ ਚੀਜ਼ ਚੱਲ ਮੰਗਦਾ ਹੀ ਲੈ ਕੇ ਦੇ ਦਿੰਦੇ ਆ, ਠੀਕ ਆ ਇੰਨੇ ਕੁ ਦੀ ਆ ਜਾਂ ਉਹ ਆ, ਫਿਰ ਲੈ ਕੇ ਦੇ ਦਈਦੀ ਆ। ਪਰ ਜੇ ਉਹ ਜਿੱਦ ਕਰੇ ਵੀ ਮੈਂ ਇਹ ਚੀਜ਼ ਲੈਣੀ ਹੀ ਲੈਣੀ ਆ, ਫਿਰ ਚਾਹੇ ਉਹ ਮਤਲਬ ਦਸ ਵੀਹ ਰੁਪਏ ਦੀ ਵੀ ਹੋਵੇ, ਫਿਰ ਅਸੀਂ ਜਿੱਦ ਤੇ ਨਹੀਂ ਉਹਨੂੰ ਲੈ ਕੇ ਦਿੰਦੇ ਹੈਗੇ। ਚਲੋ ਬਾਕੀ ਗੱਲਾਂ ਤਾਂ ਹੁੰਦੀਆਂ ਰਹਿਣੀਆਂ, ਅੱਜ ਦਾ ਬਲੌਗ ਜ਼ਿਆਦਾ ਹੀ ਲੰਬਾ ਚੱਲਿਆ ਜਾਣਾ, ਤਿੰਨ ਮਿੰਟ ਤਾਂ ਮੈਂ ਹੁਣ ਆਹ ਗੱਲਾਂ ਬਾਤਾਂ ਤੇ ਲਾਤੇ। ਹੁਣ ਆਪਾਂ ਬਾਕੀ ਮੈਂਬਰਾਂ ਨੂੰ ਘਰੋਂ ਜਾ ਕੇ ਚੱਕੀਏ ਤੇ ਫਿਰ ਆਪਾਂ ਚੱਲੀਏ।
ਪਹਿਲਾਂ ਦੇਖੀਏ ਤਿਆਰ ਵੀ ਆ।
ਹੈਂ ਹਾਂ ਸਹੀ ਗੱਲ ਆ, ਅਸੀਂ ਆਪਣੇ ਟਾਈਮ ਦੇ ਪੱਕੇ ਆ।
ਸਾਨੂੰ ਅੱਠ ਵਜੇ ਦਾ ਟਾਈਮ ਦੇਤਾ, ਸਾਢੇ ਅੱਠ ਹੋ ਗਏ।
ਲਓ ਵੀ ਰਸਤੇ 'ਚ ਆਪਾਂ ਰੁਕੇ ਪੰਜਾਬੀ ਰਸੋਈ ਤੇ। ਇੱਥੇ ਆਪਾਂ ਨੇ ਬ੍ਰੇਕਫਾਸਟ ਲੰਚ ਇਕੱਠਾ ਹੀ ਕਰ ਲਿਆ, ਬਰੰਚ ਕਰ ਲਿਆ। ਹੁਣ ਆਪਾਂ ਚੱਲੇ ਆ ਅੱਗੇ ਵੱਲ ਨੂੰ। ਘਰੋਂ ਤੁਰਦੇ ਮੈਂ ਬਣਾਉਣੀ ਭੁੱਲ ਗਈ ਸੀ ਵੀਡੀਓ, ਗੱਲਾਂ ਬਾਤਾਂ 'ਚ ਬਿਜ਼ੀ ਹੋ ਜਾਈਦਾ। ਚਲੋ ਹੁਣ ਚੱਲੀਏ ਆਪਾਂ। ਲਓ ਵੀ ਪਹੁੰਚ ਗਏ ਕਹਿੰਦੇ chandigarh ਹੈ। ਐਨਕਾਂ ਸ਼ੈਨਕਾਂ ਲਾਈ ਫਿਰਦੇ ਨੇ ਇੱਧਰ।
ਇਹਨੂੰ ਨਾ ਗੱਡੀ 'ਚ ਲੱਗਣ ਨਹੀਂ ਦੇਣਾ ਹੈਗਾ, ਇਹਨੂੰ ਬੰਦਾ ਸਮਝਿਆ ਉੱਥੇ।
ਗੱਡੀ ਲਾਤੀ ਆਪਾਂ ਪਾਰਕਿੰਗ ਸੁਖਨਾ ਲੇਕ 'ਚ। ਲਓ ਇਹ 'ਚ ਤਾਂ ਆਪਾਂ ਤਿੰਨ ਜਾਣੇ ਬੈਠਾਂਗੇ, ਇੱਕ ਸਾਈਡ ਤਾਂ ਸੀਟ ਹੈ ਨਹੀਂ ਇਹਦੇ। ਲਓ ਵੀ ਬੈਠ ਕੇ ਆਟੋ 'ਚ, ਉਹ ਟਿਕਟ ਦੀ ਲਾਈਨ ਬੜੀ ਲੰਬੀ ਆ। ਆ ਗਏ ਆਪਾਂ ਰੋਕ ਗਾਰਡਨ, ਟਿਕਟ ਲੈਣ ਲਈ ਲਾਈਨ ਲੱਗੀ ਹੋਈ ਆ ਬੜੀ ਲੰਬੀ ਸਾਰੀ। ਇੱਕ ਜਾਣੇ ਖੜ ਕੇ ਲੈ ਆਊ ਹਨਾ ਟਿਕਟ। ਲਓ ਵੀ ਟਿਕਟ ਲੈ ਲਈ ਆਪਾਂ, ਹੁਣ ਕਰਨ ਲੱਗਿਆ ਐਂਟਰੀ। ਆਜੋ। ਲਓ ਵੀ ਹੋ ਗਏ ਆਪਾਂ ਐਂਟਰ।
ਸ਼ੋਅ ਚੱਲੂਗਾ ਕੀ ਕੀ ਆਹੋ ਗਈ ਹੈ।
ਨਹੀਂ, ਉਹ ਨਾ ਵਾਈਟ ਰੌਕ ਵਾਲੀ ਆ। ਨਹੀਂ ਨਹੀਂ, ਚਲ ਮੈਂ ਦੱਸੂਗਾ ਕਿੱਥੇ ਆ। ਪਹਾੜੀ ਚਲੋ, ਆ ਜਾਓ। ਨਹੀਂ, ਕੌਣ ਕਹਿੰਦਾ? ਬੰਦਾ ਕਹਿੰਦਾ ਜੇ ਤੁਸੀਂ ਜਮਾ ਹੀ ਨਹੀਂ ਰੋਕਦੇ। ਆਪਾਂ ਲੇਟ ਆਏ ਆ। ਚੱਪਲਾਂ ਪਾਏ ਹੁੰਦੇ ਸੀ, ਗਲਤੀ ਕਰ ਸਾਡੇ ਆ ਦੋ ਚੱਪਲਾਂ ਨੇ।
He's a crystal.
ਕੋਈ ਨਹੀਂ ਲੈ ਕੇ ਆਉਣਾ ਸੀ ਆਪਾਂ। ਹੂੰ ਇਹਦਾ ਡੈਡੀ ਵਾਂਗ ਕਹਿ ਵੀ ਤੂੰ ਅੱਜ ਆਰਾਮ ਕਰ। ਹੂੰ ਦੋ ਬੋਤਲਾਂ ਉਹਨੂੰ ਪਾਣੀ ਦੀ ਬਰਾਤੀ ਲਗਾ। ਕੀ ਚੀਜ਼? ਮੈਂ ਕਿਹਾ ਚੱਪਲ ਲੈ ਆਉਂਦਾ ਇਹਨਾਂ ਚਿਰ ਤਾਂ ਰਹਿਣਾ ਹੁਣ। ਚਲੋ ਕਰਾਓ ਵੀ, ਮੈਂ ਖਿੱਚਾਂ ਫੋਟੋ।
ਲਓ ਵੀ।
ਨਹੀਂ, ਇੱਧਰ ਤੋਂ ਸ਼ਾਮ ਆ। ਲੈ ਮੈਨੂੰ ਕੈਮਰਾ ਇੱਕ ਫੋਨ ਰੱਖੋ, ਫੋਟੋ ਫੋਟੋ ਵਾਲਾ ਕਿਹੜਾ ਵਾ?
ਉਹੀ ਜਾਊਗੀ ਉਰੀ ਸਾਫ।
ਮੰਮੀ ਦਾ ਕਰ ਦੇ।
ਨਹੀਂ, ਸਾਡੇ ਵਾਲੇ ਚ ਕਰ ਲਿਆ।
ਲਿਆ।
ਨਹੀਂ, ਇਹ ਉਹੀ ਪਲੱਗ ਹੁੰਦੇ
ਚਲਾ ਅੱਗੇ ਨਹੀਂ ਲਿਆ।
ਕੀ ਹੁੰਦੇ ਆ ਉਹ? ਫਿਊਜ਼।
ਫਿਊਜ਼ ਨਹੀਂ, ਫਿਊਜ਼।
ਇਲੈਕਟ੍ਰੋਨਿਕ ਸਮਾਨ ਆ ਸਾਰਾ, ਜਿਹੜਾ ਕਿ ਹੁਣ ਤਾਂ ਯੂਜ਼ ਨਹੀਂ ਹੁੰਦਾ ਹੈਗਾ। ਲਓ ਵੀ, ਇਹ ਵਾਲਾ ਬਣਿਆ ਹੋਇਆ ਜਿਹੜਾ ਬਿਜਲੀ ਦਾ ਸਮਾਨ ਹੁੰਦਾ ਸੀ ਪਹਿਲਾਂ, ਯੂਜ਼ ਕਰਦੇ ਸੀ। ਆਹ ਦੇ ਇਦਾਂ ਦੇ ਪਲੱਗ ਘਰਾਂ ਦੇ ਵਿੱਚ ਯੂਜ਼ ਹੁੰਦੇ ਸੀਗੇ।
ਨਹੀਂ, ਉਹ ਥੋੜੀ ਜਿਹੀ ਘੱਟ ਹੋਈ ਜਾਂਦੇ ਉਹਨਾਂ ਦੀ। ਆਜੋ ਵੀ ਆਜੋ।
ਲਓ ਵੀ, ਘਰ ਦੀ ਕਰੋਕਰੀ, ਟੁੱਟੀ ਹੋਈ ਕਰੋਕਰੀ ਲਗਾਈ ਹੋਈ ਹੈ ਸਾਰੀ, ਪਲੇਟਾਂ। ਉਹ ਵਾਹਿਗੁਰੂ, ਗੇਟ ਬੜੇ ਛੋਟੇ ਆ। Doll museum phase three exit.
हेलो गाइस, ये मैं और मेरे फ्रेंड्स आज रॉक गार्डन घूमने हैं गाइस। ये देखो गाइस, जस्सी है लव वाला गाइस।
ਝਰਨਾ ਚੱਲ ਰਿਹਾ ਪਾਣੀ ਦਾ।
ਮੈਨੂੰ ਨਹੀਂ
ਚਲੋ ਚਲੋ,
ਹਾਂ ਵੇ।
ਇੱਥੇ ਨਹੀਂ ਗੁੰਮ ਹੋਣ ਲੱਗਿਆ।
ਉਰੇ ਕੁਛ ਦਿਖਾਉਂਦੇ ਹੋਣਗੇ। ਲੋ, ਹਾਂ, ਕੁਛ ਚੱਲਦਾ ਹੋਊਗਾ।
ਇੱਥੇ ਮੂਵੀ ਚੱਲਦੀ ਹੁੰਦੀ ਹੈ ਪਤਾ।
ਸਾਰੇ ਕਿਤੇ ਹੀ ਵੇਸਟ ਮਟੀਰੀਅਲ ਲੱਗਿਆ ਹੋਇਆ ਵੇ। That is a rock garden. ਆ ਤਾਂ ਸਾਡੇ ਘਰੇ ਹੈਗਾ।
ਕਰਨਾ
ਦੇਖਿਓ। ਇਹ ਚ ਇਹ ਚ ਕੀ ਦਿੰਦਾ ਆ? ਇਹ ਚ ਕੀ ਆ?
ਉਹੀ ਹੈ ਬੋਨੇ ਵਾਲਾ ਗੱਲਾਂ।
ਨਹੀਂ, ਆ ਤਾਂ ਕੁਛ ਲੰਬੇ ਵਾਲਾ ਆ। ਹਾਂ
Maybe just do the thing. Yeah, do that. Yeah, do the leg thing.
ਓਏ ਓਏ, ਕੀ ਕਰਦਾ?
ਉਧਰ ਕੀ ਆ?
ਹੈ।
ਝੂਟਾ ਦੇ
ਲਓ ਵੀ, ਹੂੰ।
ਹਾਂ, ਪੰਚਾਇਤ ਵੀ ਲੱਗੀ ਹੋਈ ਦੇਖ, ਪੜਾਈ ਜਾਂਦੀ ਹੈ। ਆਹ ਪਤਾ ਨਹੀਂ ਕੀ ਚੀਜ਼ ਹੈ। ਕਿਹੜਾ ਕਰਦਾ ਇੱਥੇ ਅੱਛਾ ਆ, ਅੱਛਾ, ਪੁੱਛਾਂ ਕੱਢਦਾ ਬਾਬਾ।
ਹੂੰ ਹੂੰ।
ਆਹ ਕੀ ਪਾਣਾ ਹੈ ਬਾਬਾ ਬੈਠੇ?
ਇਹ ਪੁੱਛਾਂ
ਬੁੜੀ ਹੈ। ਆ ਦੇਖ, ਧਿਆਨ ਨਾਲ।
ਬਾਹਰ ਕੱਢਦੀ ਹੈ।
ਹੱਸ ਦੇਖੋ। ਧਿਆਨ ਨਾਲ ਇੱਥੇ।
ਲੈਟ ਲਾ ਕੇ ਉਹ ਬਣਾ ਲਿਓ ਵੀ ਉਹ ਤੋਂ ਦੇ।
ਆ ਕਿਵੇਂ ਉੱਪਰ ਚੜਾਏ ਨੇ?
ਤੇਰੇ ਵੱਲ ਦੀ।
ਤੇਰੀ ਉਹ ਲੱਗੀ ਓਏ ਹੱਸ ਰਿਹਾ।
ਇਹ ਬਣਾਏ ਹੋਏ ਨੇ ਮੰਕੀ। ਕੋਈ ਕੀ ਕਰਦਾ, ਕੋਈ ਕੀ ਕਰਦਾ। ਡੌਗੀ।
ਵਧੀਆ ਆਪੀ ਆ, ਖਰਚਾ ਘੱਟ ਆ ਤੁਹਾਡਾ ਇੱਥੇ ਜਾਂ ਤੁਹਾਡੇ ਕੋਲ ਜਾਂਦੇ ਮਹਿੰਗਾ ਹੋਣਾ ਬਹੁਤ।
ਲਓ ਵੀ, ਇਹ ਟੁੱਟੀਆਂ ਹੋਈਆਂ ਚੂੜੀਆਂ ਤੋਂ ਬਣਿਆ ਹੋਇਆ। ਦੇਖੋ, ਸਾਰਿਆਂ ਦੇ ਉੱਪਰ ਹੀ ਚੂੜੀਆਂ ਲੱਗੀਆਂ ਹੋਈਆਂ ਨੇ ਟੁੱਟੀਆਂ ਹੋਈਆਂ। ਬਹੁਤ ਸੋਹਣੀ ਕਲਾਕਾਰੀ ਕੀਤੀ ਹੋਈ ਆ। ਆਹ ਦੇਖੋ, ਚੈੱਕ ਕਰੋ, ਕਰੋ ਫਿਰ ਚੈੱਕ ਹੈ। ਇੱਥੇ ਆਉਣ ਦਾ ਫਾਇਦਾ ਵੈਸੇ ਠੀਕ ਜੇ ਮੌਸਮ 'ਚ, ਜਿੱਦਾਂ ਹੁਣ ਮੂਹਰੇ ਜੂਨ ਜੁਲਾਈ ਹੋ ਜਾਂਦਾ ਹਨਾ, ਫੇਰ ਨਹੀਂ ਆਉਣ ਦਾ ਫਾਇਦਾ ਉਰੇ। ਫੇਰ ਤਾਂ ਬਸ ਤੁਸੀਂ ਕਹਿਣਾ ਵੀ ਅੰਦਰ ਵੜਦੇ ਸਾਰ ਵੀ ਹੁਣ ਅਸੀਂ ਨਿਕਲੀਏ ਕਿੱਧਰ ਦੀ। ਹਾਂ, ਮਤਲਬ ਜੇ ਤੁਸੀਂ ਆਏ ਹੋਏ ਹੋ ਫਿਰ ਬਾਰ-ਬਾਰ ਵਿਜ਼ਿਟ ਕਰਨ ਦਾ ਤਾਂ ਹੈ ਨਹੀਂ।
ਠੀਕ ਹੈ। ਅਸੀਂ ਤਾਂ ਬੰਦੇ ਨੂੰ ਦਿਖਾਉਣ ਆਏ ਆ ਇੱਕ ਨੂੰ ਜਿਹੜਾ ਇੰਡੀਆ।
ਨਿੱਕੇ ਨਿੱਕੇ ਗੇਟ ਨੇ, ਉਹਦੇ ਹੱਥਾਂ 'ਚ ਕੱਪ ਲਾਏ ਹੋਏ। ਹਾਂਜੀ
ਲੈ ਖੜੋ, ਉਹ ਵੀ ਆ ਗਏ ਬੰਦੇ ਵੀ।
ਹਾਂਜੀ, ਚੂੜੀਆਂ ਲਗਾ ਕੇ ਬਣਾਇਆ ਹੋਇਆ।
ਪਿੱਛੇ ਬਾਬਾ ਜਾਂਦਾ ਉਹਦੇ ਵਿੱਚ।
ਆਹ ਬੜੇ ਸੋਹਣੇ ਲੱਗਦੇ ਆ ਚੂੜੀਆਂ ਵਾਲੇ।
ਇਹ ਉਰੇ ਵੀ ਖੜ ਜਾਓ, ਉਰੇ ਖੜ ਜਾਓ।
ਲਓ ਵੀ, ਰੌਕ ਗਾਰਡਨ ਤੋਂ ਬਾਅਦ ਆਪਾਂ ਆ ਗਏ ਲੇਕ ਤੇ। ਯਾਰ, ਮੈਂ ਆਈਸਕ੍ਰੀਮ ਖਾਣੀ ਆ ਹੁਣ।
ਉਹ ਖਾ ਲਈ ਬਾਅਦ ਚੋਂ ਬਾਅਦ ਚੋਂ। ਇਹ ਆ ਗਏ ਆਪਾਂ ਜੀ ਲੇਕ ਤੇ।
ਜੂਸ ਜੂਸ ਪੀ ਰਹੇ ਆ ਬਈ ਹੁਣ ਆਪਾਂ।
ਲਓ ਵੀ, ਹੋ ਗਈਆਂ ਤਿਆਰੀਆਂ ਤੇ ਪਾ ਰਹੀਆਂ ਨੇ ਜਾਕਟ ਵਗੈਰਾ।
ਚੱਲ ਕੇ ਪਾਣੀ 'ਚ ਛੱਡਤਾ ਸਾਲੇ ਨੇ ਸਾਨੂੰ।
ਚੱਲ ਚੱਲ ਵੀ, ਦੋ ਬੰਦੇ ਪਹੁੰਚ ਗਏ ਸਾਡੇ, ਉਹ ਦੇਖੋ।
ਤੂੰ ਬੰਨ
ਚਲੋ ਵੀ
ਚਲੋ ਗੋਡੇ ਪਰੇ
ਆ, ਤੁਸੀਂ ਇੱਧਰ ਇੱਧਰ ਹੋਣਾ ਸੀਗਾ।
ਤੇ ਮਨਵੀਰ ਵੀ ਕਹਿੰਦਾ, ਮੰਮਾ ਜਿਵੇਂ ਤੁਸੀਂ ਬਿਜ਼ੀ ਰਹਿੰਦੇ
ਬੱਚੇ ਕਿੱਧਰ ਗਏ? ਉਹ ਗਏ,
ਰਾਜਸਥਾਨ ਵੀ ਚਲਾਈ ਸੀ ਆਪਾਂ, ਪਤਾ ਤੈਨੂੰ?
ਉਹ ਗਏ।
ਹਾਂ, ਰਾਜਸਥਾਨ ਮੰਦਰ ਜੇ।
ਕੁੜੀ ਇਹਦੇ ਮਗਰ ਗਿਆ ਸੀ ਤੂੰ, ਮੈਨੂੰ ਪਤਾ।
ਹਾਂ, ਨਹੀਂ, ਚੱਲ
ਚਲੋ ਵੀ ਬਸ ਗਾਹਾਂ ਨੂੰ।
ਗਾਹਾਂ ਨਹੀਂ ਦੱਸਣੀ ਹੈ।
ਓਏ ਉਹ ਗਏ ਲਾ ਦੱਸ ਬਾਂਦਰ ਜੀ ਆ ਵੀ ਟਾਈਟ ਬੜੀ ਆ। ਠੀਕ ਆ ਜਾਓ ਯਾਰ ਤੁਸੀਂ। ਮੈਂ ਮੈਂ ਨਾ ਬਹੁਤ ਡਰਦਾ, ਇਹ ਤਾਂ ਮੈਨੂੰ ਕਹਿਣਗੇ ਕਰੂਜ਼ ਤੇ ਜਾਣਾ, ਉਹ ਮੈਂ ਨਹੀਂ ਜਾਣਾ ਯਾਰ।
ਉਧਰ ਨੂੰ ਜਾਓ ਯਾਰ, ਉਧਰ ਨੂੰ ਜਾਓ।
ਤੁਹਾਨੂੰ ਪਤਾ ਮੇਰੇ ਬਾਲ ਦੇ ਕਿੰਨੇ ਖੜੇ ਹੋ ਗਏ। ਤਾਂ ਮੈਨੂੰ ਕਹਿਣਗੇ ਕਰੂਜ਼ ਤੇ ਜਾਣਾ, ਇੱਕ ਹਫ਼ਤਾ ਪਾਣੀ ਤੇ ਜਾਣਾ।
ਹਾਂ,
ਚਲੋ ਚਲੋ, ਜਵਾਕਾਂ ਦੇ ਨਾਲ ਚਲੋ।
ਉੱਥੇ ਚਲੋ, ਐਂ ਘੁਮਾ ਲਾ। ਉਹ ਉਹ ਬਹੁਤ ਟਾਈਮ ਪਿਆ
ਟਾਈਮ ਹੋ ਗਿਆ,
ਉਹਦੇ ਚੱਕਰ ਦਵਾਈ ਜਾਣ ਦੇ ਵੀਰੇ।
ਹਜੇ। ਅਸੀਂ ਯਾਰ ਉਹ ਤੱਕ ਗਏ ਹੋਏ ਐਂਡ ਤੱਕ, ਉਹ ਉੱਥੇ
ਗਾਹਾਂ ਨਾ ਜਾਲੀ ਜੀ ਸਿੱਟੀ ਹੋਈ ਆ।
ਉਹ ਦੇਖ ਕੇ ਗਏ ਹੋਏ ਆ ਜੰਗਲ ਜਿਹਾ ਉਹ। ਜਦੋਂ ਇਧਰੋਂ ਆ ਜਾਂਦੇ ਹੁੰਦੇ ਨੇ ਕਿਸ਼ਤੀ ਜੀ।
ਆ ਜਾਂਦੀ ਹੈ
ਹਾਂ,
ਹਾਂ, ਮੁੜਿਆ ਉਹ।
ਤਾਂ ਨਹੀਂ ਬੈਰ ਆ, ਬਾਅਦ ਚ ਲੱਤਾਂ ਫੁੱਟਣੀਆਂ ਹੀ ਨਹੀਂ।
ਸਹੀ ਗੱਲ ਆ।
ਉਹ ਜਾਂ ਵੀ ਲਈ ਜਾਂਦਾ ਦੇਖੋ।
ਭਜਾ ਲਈ, ਭਜਾ ਲਈ, ਭਜਾ ਲਈ।
ਚੱਕ ਦੋ, ਚੱਕ ਦੋ ਬਾਬੇ, ਚੱਕ ਦੋ। ਲੈ ਲੈ।
ਵੀਰੇ ਤਾਂ ਜਦੇ ਮੋੜਤੀ ਵੀ ਇੱਧਰ ਨੂੰ ਆਉਂਦੇ ਨੇ।
ਜਵਾਕਾਂ ਦੀ ਵੀਡੀਓ ਬਣਾ ਦੀ, ਇੱਕ ਫੋਟੋ ਖਿੱਚਦੀ ਸਿੰਦਰ, ਜਵਾਕਾਂ ਦੀ ਇੱਕ ਫੋਟੋ ਖਿੱਚ। ਆਏ ਇੰਜੋਏ ਕਰੋ ਬੈਠ ਕੇ, ਫੀਲਿੰਗ ਲਵੋ, ਲੱਤਾਂ ਉਹਨਾਂ ਨੂੰ ਮਾਰਨੀਆਂ।
ਇਹਦਾ ਬਸ ਕਈਆਂ ਵੀ ਚੱਲੀ ਚਲੋ ਬਹਿ ਕੇ। ਹਾਂ ਆ ਦੇ ਦੇਖ ਲੈ, ਬਸ ਮਿੰਟ ਦਾ ਪਾਣੀ ਲੱਗਿਆ ਕਿ ਨਹੀਂ? ਬਸ ਐਂ ਕਰ ਵੀ ਐਂ ਠੀਕ ਆ, ਲੱਤਾਂ ਮਾਰ ਦੂ ਯਾਰ। ਉਹੀ ਗੱਲ ਮੈਂ ਕਹਿ ਕੇ ਹਟਿਆ ਇਹਨਾਂ ਨੂੰ।
ਉਹ ਇੱਧਰ ਆ ਜਾਓ, ਤੁਸੀਂ ਉੱਧਰ ਜਾਂਦੇ ਹੋ।
ਬਸ ਲੈ ਸਾਡਾ ਪਿਓ ਬਹੁਤ ਦਾ।
ਲਓ ਵੀ, ਸੁਖਨਾ ਲੇਕ ਵੀ ਆਪਾਂ ਘੁੰਮ ਲਏ। ਹੁਣ ਦੇਖਦੇ ਆ ਕਿੱਧਰ ਨੂੰ ਚੱਲਦੇ ਆ, ਕਿੱਧਰ ਦੀ ਤਿਆਰੀ ਆ ਹੁਣ।
ਜੇ ਟ੍ਰੈਂਪਲਿਨ ਪਾਰਕ ਲੱਭ ਲਓ।
ਉੱਥੇ ਜਾਣਾ। ਚੱਲ ਆ ਜਾ, ਆਪਾਂ ਨੈਟ ਚਲਾ ਕੇ ਦੇਖੀਏ ਪਹਿਲਾਂ ਤਾਂ।
ਆ ਪਾ ਲਈ ਯਾਰ ਫੇਰ
ਲਓ ਵੀ, ਹੁਣ ਆਪਾਂ ਆ ਗਏ elante mall। ਇਹ ਸਾਂਭ ਲਓ ਤੁਸੀਂ ਆਪਣੇ ਕੋਲ ਹੀ, ਮੇਰੇ ਕੋਲ ਮਿਸ ਹੋ ਗਈ ਫੇਰ ਜ਼ਿੰਮੇਵਾਰੀ।
ਸਾਂਭ ਲਾ, ਜ਼ਿੰਮੇਵਾਰ ਜ਼ਿੰਮੇਵਾਰ। ਲਓ ਜੀ, ਆਪਾਂ ਆ ਗਏ ਮਾਲ 'ਚ ਤੇ ਕੋਚ ਸਾਹਿਬ ਆਪ ਆਏ ਆ ਅੱਗੇ ਹੁਣ ਕਹਿੰਦੇ।
ਕਿੰਨੇ ਟਾਈਮ ਬਾਅਦ ਆਉਂਦੇ ਲਓ, ਸਮਾਰਟ ਬਾਜ਼ਾਰ ਵੀ ਹੈਗਾ ਉਰੇ। ਲਓ ਵੀ, ਸ਼ਾਪਿੰਗ ਵੀ ਕਰ ਲਈ। ਸ਼ਾਪਿੰਗ ਵਾਲਾ ਝੋਲਾ ਤਾਂ ਦਿਖਾ ਦੋ। ਐਵੇਂ ਨਹੀਂ ਅਸੀਂ ਮਾਲ 'ਚ ਘੁੰਮਦੇ, ਸ਼ਾਪਿੰਗ ਵੀ ਕਰਦੇ ਆ। ਉਹ ਯਾਰ, ਖੋਲ ਇਹਨੂੰ। ਲਓ ਭਾਈ, ਸ਼ਾਪਿੰਗ ਵੀ ਕਰ ਲਈ ਅਸੀਂ ਉਧਰੋਂ ਤੇ ਹੁਣ ਇੱਧਰ ਵੜੇ ਹੋਏ ਆ ਟ੍ਰੈਂਡਸ ਜੂਨੀਅਰ ਦੇ।
ਪਰਚਾ ਜਿਹਾ ਦੇਦਾ ਵੀਰੇ ਨੂੰ ਕਹਿੰਦੇ।
ਅਸੀਂ ਕਿਹਾ ਵੀ ਜਾਨੂੰ ਅਸੀਂ ਆਈਸਕ੍ਰੀਮ ਖਾ ਲੈਂਦੇ ਆ। ਪਰਚੇ ਜੇ ਕੱਢ ਕੱਢ ਵੀਰੇ ਨੂੰ ਦਈ ਜਾਂਦੇ ਆ ਵੀ ਭਰੀ ਚੱਲ।
ਲਓ ਵੀ ਇੰਦਰਜੀਤ ਪਤਾ ਨਹੀਂ ਆਪਣੇ ਕੰਮ ਲੱਗੇ, ਆਪਾਂ ਸਿਫੋਰਾ ਦੇ ਵਿੱਚੋਂ ਵੀ ਅੱਜ ਸ਼ਾਪਿੰਗ ਕਰੇ ਲਈ ਫਿਰ ਦਿਲ ਜਿਹਾ ਕੱਢ ਕੇ। ਪੈਸੇ ਤਾਂ ਬਹੁਤ ਲੱਗ ਗਏ, ਪਰ ਅੱਜ ਆਪਾਂ ਖਰੀਦ ਲਿਆ ਸਿਫੋਰਾ। ਲਓ ਜੀ, ਥੱਕੇ ਥਕਾਏ ਆਪਾਂ ਪਹੁੰਚ ਗਏ ਆਰ ਕੇ ਢਾਬਾ ਤੇ। ਹੁਣ ਆਪਾਂ ਕਰੀਏ ਡਿਨਰ ਤੇ ਫਿਰ ਦੇਖਦੇ ਆ ਕਿੱਦਾਂ ਰਿਹਾ ਬਈ। ਠੀਕ ਹੋ? ਥਕਾਵਟ ਤਾਂ ਨਹੀਂ ਹੋਈ ਹੈ? ਨਹੀਂ ਹੋਈ? ਚਲੋ ਕੱਲ੍ਹ ਨੂੰ ਫੇਰ ਸਾਡੀ ਚਲੋ ਚਾਲ। ਹਾਥੀ ਖੜੇ ਨੇ ਹਾਥੀ। ਲਓ ਜੀ, ਟਾਈਮ ਗਿਆਰਾਂ ਵੱਜ ਗਏ ਤੇ ਆਪਾਂ ਆ ਗਏ ਫਾਈਨਲੀ ਘਰ। ਸੋ ਬਹੁਤ ਜ਼ਿਆਦਾ ਫਨ ਵੀ ਕੀਤਾ ਤੇ ਥਕਾਵਟ ਵੀ ਹੋ ਗਈ। ਮਾਰਨਿੰਗ ਆਪਾਂ ਫੇਰ ਜਾਣਾ ਆ। ਤੇ ਸੋ ਚਲੋ ਜੀ, ਇਸ ਬਲੌਗ ਦੀ ਆਪਾਂ ਇੱਥੇ ਹੀ ਕਰਦੇ ਹਾਂ ਐਂਡਿੰਗ ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। Thank you.